ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੱਸੋ ਜੀ, ਸੰਦੀਪ ਤੇ ਅਗਮ ਕਿੱਥੇ ਤਿਆਰ ਹੋਣ ਡੇ ਆ ਜੀ?
ਅਸੀਂ ਚੱਲੇ ਆਂ ਵੀ ਅੱਜ ਸ਼ਹਿਰ।
ਸ਼ਹਿਰ ਚੱਲੇ? ਕੀ ਲੈਣ ਚੱਲੇ ਸ਼ਹਿਰ, ਦੱਸੋ?
ਇਹ ਸਾਰਿਆਂ ਵਾਸਤੇ ਸਰਪ੍ਰਾਈਜ਼ ਵਾ ਜੀ। ਇਹ ਤੇ ਤੁਹਾਨੂੰ ਬਾਅਦ ਵਿੱਚ ਹੀ ਪਤਾ ਲੱਗੂਗਾ ਕਿ ਅਸੀਂ ਕੀ ਲੈਣ ਚੱਲੇ ਆ ਤੇ।
ਠੀਕ ਹੈ ਜੀ, ਗਿਫਟ ਮਹਿੰਗਾ ਹੀ ਆ ਜੀ, ਕੁੜੀ ਨੂੰ ਗਿਫਟ ਮਿਲਣ ਲੱਗਾ, ਮਹਿੰਗਾ ਹੀ ਗਿਫਟ। ਇੱਧਰ ਸਾਡੇ ਮੰਮੀ ਹੁਣੀ ਤਿਆਰ ਆ ਜੀ।
ਸਤਿ ਸ੍ਰੀ ਅਕਾਲ ਜੀ।
ਗੁੱਡੀਆਂ ਵੀ ਆਈਆਂ ਦੋਵੇਂ ਹੀ। ਇੱਧਰ ਮੁੰਡੇ ਵੀ।
ਹੀ ਹੋਣ ਲੱਗਾ ਵਾ ਵੈਸੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਵੀ ਇਹਨਾਂ ਦੇ ਨਾਲ ਹੀ ਚੱਲੇ ਆ।
ਸਾਰੇ ਜਾਣੇ ਚੱਲੇ ਆ ਜੀ ਅਸੀਂ ਗਿਫਟ ਲੈਣ।
ਚੀਜ਼ ਲੈਣ ਚੱਲੇ ਆ, ਤੁਹਾਨੂੰ ਦੱਸਾਂਗੇ ਆਣ ਕੇ।
ਤੇ ਜਾ ਕੇ ਉੱਥੇ ਸਰਪ੍ਰਾਈਜ਼ ਦਿੰਦੇ ਆ ਤੁਹਾਨੂੰ ਜੀ ਕਿ ਅਸੀਂ ਕੀ ਲੈਣ ਚੱਲੇ ਆ ਜੀ। ਇੱਧਰ ਸਾਡਾ ਮੁੰਡਾ ਕਹਿੰਦੇ ਆ, ਮੁੰਡਾ ਜਿਹੜਾ ਵਾ ਜੀ ਕਿਹਦੇ ਵਰਗਾ ਲੱਗਦਾ ਹੈ? ਨਿਰਵੈਰ ਪੰਨੂ ਵਰਗਾ। ਹਾਂਜੀ।
ਚਲੋ ਬਾਬਾ ਜੀ ਨੇ ਕਿਰਪਾ ਕੀਤੀ ਆ ਤੇ ਅੱਜ ਸਾਨੂੰ ਗਿਫਟ ਮਿਲਿਆ ਵਾ।
ਬਾਬਾ ਜੀ ਨੇ ਕਿਰਪਾ ਕੀਤੀ ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ।
ਹਾਂਜੀ।
ਤੁਹਾਨੂੰ ਦੱਸ ਹੀ ਦਿੰਦੇ ਆ ਜੀ, ਅਸੀਂ ਚੱਲੇ ਆ ਜੀ ਗੱਡੀ ਲੈਣ ਤੇ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਕਿਹੜੀ ਗੱਡੀ ਲੈਣ ਚੱਲੇ ਆ ਜੀ। ਤੇ- ਤੇ ਸਾਰੇ ਤੁਹਾਡੇ ਪੈਰਾਂ ਪਿੱਛੇ ਤੇ ਉਹ ਪ੍ਰਮਾਤਮਾ ਦੀ ਮਿਹਰ ਨਾਲ।
ਤੁਹਾਡੇ ਪੈਰਾਂ ਪਿੱਛੇ। ਉਹਦੀ ਕਿਰਪਾ ਬਾਬੇ ਨਾਨਕ ਦੀ।
ਹਾਂਜੀ, ਇੱਧਰ ਸਾਡੇ ਫਾਦਰ ਸਾਹਿਬ। ਸਤਿ ਸ਼੍ਰੀ ਅਕਾਲ ਬ੍ਰਦਰ ਜੀ। ਸਤਿ ਸ਼੍ਰੀ ਅਕਾਲ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਵਧੀਆ ਗੱਲ ਵਾ, ਪ੍ਰਮਾਤਮਾ ਦਾ ਨਾਮ ਹੀ ਲੈਣਾ ਚਾਹੀਦਾ ਵਿੱਚ।
ਇਹ ਉਹ
ਤੇ ਹੁਣ ਹੋਣ ਡਿਆ ਜੀ ਮੁੰਡਾ ਰੈਡੀ, ਚੱਲਦੇ ਆ ਫਿਰ ਤੁਹਾਨੂੰ ਦੱਸ ਵਿਖਾਉਂਦੇ ਜਾ ਕੇ ਉੱਥੇ ਜੀ।
ਅਗਮ ਅੱਜ ਆਪਣੀ ਗੱਡੀ ਲੈਣ ਚੱਲੇ ਆ। ਅਗਮ ਗੱਡੀ ਲੈਣੀ ਆ?
ਕਿ ਹਾਂਜੀ।
ਕਿੱਦਾਂ ਪੈਣਾ ਨਹੀਂ ਦੱਸ ਦੋ ਤੇ ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰੀ ਚਲੋ, ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ ਕਰੋ ਨਾ।
ਸਮਝਾਇਆ ਪਰ ਇਹਨੂੰ ਨਹੀਂ।
ਮੇਰੀ ਗੱਲ ਸੁਣ, ਪੱਚੀ ਲੀਟਰ ਦੀ ਪੱਚੀ ਲਵਾ ਲਈ ਹੁਣ, ਪਿਛਲੇ ਨਹੀਂ ਲਈ।
ਪਿੱਛੇ ਵੀ
ਪਿਛਲੀ ਵਾਰੀ ਨਹੀਂ ਮੈਂ ਲਈ, ਪਤਾ ਨਾ ਉਹ ਨਹੀਂ ਲਈ।
ਉਹ ਦਿੱਤੀ ਕਿਉਂ ਦਿੱਤੀ?
ਹਾਂ, ਮੈਂ ਬਹੁਤ ਕਿਹਾ ਨਹੀਂ ਯਾਰ, ਕਰਾ ਦੀ। ਨਹੀਂ ਨਹੀਂ ਨਹੀਂ, ਅਸੀਂ ਇਹ ਇੰਡੀਆ ਦੇ ਕੋਟਾ ਤੇ
ਥੱਲੇ
ਗੱਡੀ ਦੀ ਵੇਟਿੰਗ ਹੋਣ ਡਈ ਹੈ ਜੀ ਤੇ ਇੱਧਰ ਹੋਣ ਡਈ ਹੈ ਜੀ ਗੱਡੀ ਰੈਡੀ।
ਬੁੱਢੀ ਨੂੰ ਬੇਸਬਰੀ ਨਾਲ ਇੰਤਜ਼ਾਰ ਹੀ ਗੱਡੀ ਦਾ, ਤੇ ਗੱਡੀ ਹੋਣ ਡਈ ਹੈ ਜੀ ਆਪਣੀ ਰੈਡੀ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਗੱਡੀ ਲੈ ਲਈ ਹੈ ਜੀ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਜੀ ਬਾਅਦ ਚ ਕਿਹੜੀ ਗੱਡੀ ਹੈ ਜੀ ਇਹ।
ਕੱਲ ਬੁਲਾਉਣੀ ਪਹਿਲਾਂ।
ਮੰਮੀ, ਕਿੰਨੀ ਕੁ ਖੁਸ਼ੀ ਹੋਣ ਡਈ ਤੁਹਾਨੂੰ ਗੱਡੀ ਲੈਣ ਆਏ ਤੁਸੀਂ?
ਹਮ, ਮੈਨੂੰ ਤੇ ਬਹੁਤ ਖੁਸ਼ੀ ਹੋਣ ਡਈ ਆ ਤੇ ਬਾਬੇ ਨੇ ਬਾਬੇ ਨਾਨਕ ਨੇ ਸੁਣੀ ਆ ਕਿ ਮੇਰੇ ਪੁੱਤ ਦੀ, ਤੇ ਮੇਰੇ ਪੁੱਤ ਨੂੰ ਗੱਡੀ ਮਿਲਣ ਲੱਗੀ ਆ। ਹਮ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੋਣ ਡਈ? ਬਹੁਤ ਖੁਸ਼ੀ ਹੁੰਦੀ। ਇਧਰ ਬਾਪੂ ਜੀ ਦੀਆਂ ਅੱਖਾਂ ਨਮ ਆ ਜੀ ਖੁਸ਼ੀ ਨਾਲ।
ਸ਼ੁਕਰ ਆ ਕਿਤੇ ਰੱਬ ਨੇ ਸੁਣੀ ਆ ਕਿਤੇ ਸਾਡੀ। ਚਲੋ ਆਹੋ।
ਹੂੰ, ਸਹੀ ਗੱਲ ਹੈ।
ਬੜੇ ਦਿਨਾਂ ਦਾ ਇੰਤਜ਼ਾਰ ਹੀ ਸਾਨੂੰ ਕਿ ਸਾਡੀ ਗੱਡੀ ਕਦੋਂ ਆਉਣੀ ਆ।
ਤੇ ਇਹ ਗੱਡੀ ਕਹਿੰਦੀ ਜੇ
ਵੈਸੇ ਤੇ ਸਾਨੂੰ ਦਸ ਤਰੀਕ ਮਿਲੀ ਸੀ, ਪਰ ਗੱਡੀ ਵੈਸੇ ਛੇਤੀ ਮਿਲ ਗਈ ਆ।
ਗੱਡੀ ਸਾਨੂੰ ਮਿਲ ਗਈ ਹੈ ਜੀ ਛੇ ਤਰੀਕ ਨੂੰ।
ਚਲੋ ਬਾਬਾ ਜੀ ਦੀ ਕਿਰਪਾ ਸੀ ਤੇ ਨਵੀਂ ਨਰੋਈ ਰਹੇ ਗੱਡੀ ਸਾਡੀ।
ਤੇ ਵਧੀਆ ਵਧੀਆ ਚੱਲਦੀ ਰਹੇ। ਤੇ ਆਹ ਮੁੰਡਾ ਆਇਆ ਜੀ ਇਹਨਾਂ ਨੂੰ ਲੈਣ।
ਅਗਮ ਕਿਹੜੀ ਗੱਡੀ ਆ? ਅਗਮ ਦੀ ਗੱਡੀ ਕਿਹੜੀ ਆ?
ਬਾਕੀ ਟੀਮ ਹੋਰ ਆਉਣ ਡਈ ਸਾਡੀ, ਉਹ ਵੀ ਪਿੱਛੇ ਰੈਡੀ ਆ।
ਸਤਿ ਸ਼੍ਰੀ ਅਕਾਲ। ਤੂੰ ਹੀ ਖਾਣੀ ਆ, ਲੈ ਲੈ। ਅਗੋ ਮੈਂ ਸਾਰੀ ਪਲੇਟ ਹੀ ਮਲ ਕੇ ਬੈਠਾ ਬਿਸਕੁਟਾਂ ਨੂੰ।
ਦੱਸਿਓ ਕਿਦਾਂ ਦਾ ਫੀਲ ਹੋਣ ਡਿਆ?
ਬਹੁਤ ਵਧੀਆ ਜੀ, ਤੇ ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ ਤੇ ਅਸੀਂ ਗੱਡੀ ਲੈਣ ਜੋਗੇ ਹੋ ਗਏ ਜੀ। ਤੇ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਤੇ ਜੋ ਪਰਮਾਤਮਾ ਨੇ ਕਿਰਪਾ ਕੀਤੀ, ਸ੍ਰੀ ਗੁਰੂ ਰਾਮਦਾਸ ਜੀ ਨੇ, ਬਾਬਾ।
ਬਾਕੀ ਸਾਡੇ ਮੰਮੀ ਡੈਡੀ ਨੇ ਬਹੁਤ ਸਾਥ ਦਿੱਤਾ ਸਾਡਾ, ਤੇ ਏਦਾਂ ਹੀ ਸਾਥ ਦਿੰਦੇ ਰਹੋ ਸਾਡਾ ਤੇ ਅਸੀਂ ਤਰੱਕੀਆਂ ਕਰਦੇ ਰਹੀਏ।
ਤੇ ਇੱਧਰ ਅਗਮ ਆ ਬਿਸਕੁਟ ਨਹੀਂ ਛੱਡਣ ਡਿਆ, ਅਗਮ ਨੇ ਬਿਸਕੁਟਾਂ ਦੀ
ਇਹਨੇ ਪਲੇਟ ਹੀ ਫੜ ਲਈ ਹੈ ਸਾਰੀ।
ਬੋਲੇ ਸੋ ਨਿਹਾਲ।
Two two one. ਤਾੜੀਆਂ।
ਅੜੀਆਂ ਮਾਰਨੀਆਂ ਸਾਰਿਆਂ ਨੇ। ਬਾਬਾ ਜੀ ਫੜੋ ਹੱਥ ਫੜੋ। ਇਹ ਲੈ ਬੁੱਢੀ ਕੋ ਡਰਨ ਡਿਆ ਵਾ ਕਿਤੇ। ਵਧਾਈਆਂ ਜੀ ਵਧਾਈਆਂ। ਹਾਂ ਹਾਂ, ਇਦਾਂ ਹੀ ਇਦਾਂ ਇਦਾਂ ਹੀ। ਬਾਕੀ ਡੱਬੇ ਪਾ ਘਰ ਲੈ ਜਾਓ।
ਇਹ ਨਹੀਂ ਨਹੀਂ ਹੈ ਇਹਦਾ ਇੰਨਾ ਬੰਦ ਬੰਦ ਨਹੀਂ ਝੂਠਾ ਨਾ ਕਰ।
ਚਲੋ ਸਾਰੇ ਜਣੇ ਫੋਟੋ ਕਰਾ ਲਓ, ਇਕੱਠੇ ਹੋ ਗਏ।
ਆਹੋ,
ਮਾਤਾ ਕਿੱਥੇ ਚੱਲ ਗਏ? ਤਿੰਨ ਦੋ ਦੋ ਇੱਕ।
ਵਨ।
ਭਾਈ ਤੁਸੀਂ ਇੱਧਰ ਆਇਓ, ਭਾਈ ਤੁਸੀਂ ਵੀ ਆਇਓ, ਭਾਈ ਤੁਸੀਂ ਇੱਧਰ ਆਇਓ। ਆਂਟੀ ਤੁਸੀਂ ਅੱਗੇ ਆਓ।
ਅੱਗੇ ਆਓ। ਜਾਣੀ ਦਿੱਤਾ ਕਰੀਏ, ਪੁੱਲ ਥੱਲੇ ਹੋ ਜਾ, ਪੁੱਲ ਥੱਲੇ।
ਆ ਪਰੇ।
ਲਓ ਜੀ, ਪਹਿਲਾਂ ਹੀ ਅਸੀਂ ਆ ਗਏ ਆ ਜੀ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਨਿੱਕੇ ਘੁੰਮਣ ਵਾਲੇ ਦੇ ਦਰਸ਼ਨ ਕਰਨ ਜੀ। ਵਾਹਿਗੁਰੂ ਮਿਹਰ ਕਰੇ।
ਉੱਥੇ ਨਾ ਉੱਥੇ ਨਾ ਡਿੱਗੀ ਜਿਹੜੀ ਨਾ ਡਿੱਗੀ ਖੋਲੀ ਸੀ ਤੇ ਮੈਂ ਨਾ ਜ਼ੋਰ ਦੀ ਮਾਰੀ, ਭਾਜੀ ਕਹਿੰਦੇ, ਜੋਨ ਭਾਜੀ ਕਹਿੰਦੇ ਜਿੰਨੀ ਜ਼ੋਰ।
ਵਾਹਿਗੁਰੂ ਜੀ ਵਾਹਿਗੁਰੂ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਗੱਡੀ ਦੀ ਦਾਤ ਬਖਸ਼ੀ।
ਹਾਂਜੀ, ਤੇ ਮਹਾਰਾਜ ਦੇ ਦਰ ਤੇ ਆ ਗਏ ਆ ਜੀ।
ਆ ਜਾਓ।
ਚਲੋ ਵਾਹਿਗੁਰੂ ਵਾਹਿਗੁਰੂ। ਸਾਰੇ ਉੱਤੇ, ਮੈਂ ਸਾਰੇ ਸਾਰੇ ਉੱਪਰ ਬਾਬਾ ਜੀ। ਹੂੰ। ਬਸ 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 ਠੀਕ। ਵਾਹਿਗੁਰੂ।
वो नहीं लेना है, ठीक है, वो नहीं लेगा। ਹੂੰ ਆਹੋ ਮੰਮਾ।
ਲਓ ਜੀ, ਨਵੀਂ ਮੋਟਰ।
ਨਵੀਂ ਮੋਟਰ ਆ ਗਈ ਘਰ।
ਫੇਰ ਬਣਾਈ ਵਲੌਗ ਮੈਂ ਤਾਂ।
ਬਿਜ਼ਨਸ ਦਾ ਕਰਾ ਭਲਾ। ਮੈਂ ਜਿਹੜੇ ਬਿਜ਼ਨਸ ਦਾ ਕਰਾ ਭਲਾ।
ਲਗਾ ਜਾ ਉੱਤੋਂ ਸਗਰ ਨੰਗਾ ਜਾ ਤੂੰ।
ਚੱਲ ਮੈਂ ਗਾ ਲਾ ਸਿੱਧੀ।
ਨੰਗਾ ਜਾ।
ਜਦ ਮੈਂ ਕਹਿਣਾ ਕਹਿਣਾ ਵਾ।
ਮੋਟਰਸਾਈਕਲ ਦੀ ਚਾਬੀ ਲਿਆ। ਚਲੋ।
ਨਹੀਂ, ਅੱਗੇ ਟੈਂਪੋ ਦੀ ਗੱਡੀ।